ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਪਰਮੇਸ਼ਰ ਦੁਆਰ, ਪਿੰਡ shekhupura ਪਟਿਆਲਾ ਵਿਖੇ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੁਆਰਾ ਬਣਾਇਆ ਗਿਆ ਪਾਵਨ ਸਥਾਨ। ਗੁਰਦੁਆਰਾ ਸਾਹਿਬ ਦੇ ਬਾਹਰ ਬਾਬਾ ਜੀ ਵੱਲੋਂ ਇੱਕ ਬੜੀ ਵਧੀਆ ਦੁਕਾਨ ਬਣਾਈ ਗਈ ਹੈ। ਇਸ ਦੁਕਾਨ 'ਤੇ ਕਿਹੜੇ ਪ੍ਰੋਡਕਟ ਮਿਲਦੇ ਹਨ, ਇਹ ਪ੍ਰੋਡਕਟ ਕਿਵੇਂ ਤਿਆਰ ਕੀਤੇ ਜਾਂਦੇ ਹਨ ਅਤੇ ਇਹ ਦੁਕਾਨ ਕਿਸ ਮੰਤਵ ਲਈ ਬਣਾਈ ਗਈ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸਭ ਤੋਂ ਪਹਿਲਾਂ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੀ ਰਸਨਾ ਤੋਂ ਇਸ ਦੁਕਾਨ ਬਾਰੇ ਸੁਣੋ, ਬਾਅਦ ਵਿੱਚ ਤੁਹਾਨੂੰ ਹੋਰ ਵੀਰਾਂ ਨੂੰ ਮਿਲਾਵਾਂਗੇ।
ਸਾਡੇ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਵੱਲੋਂ, ਸਾਰੇ ਬੱਚਿਆਂ ਵੱਲੋਂ, ਵੀਰਾਂ ਵੱਲੋਂ ਕਹਿ ਲਓ ਜਾਂ ਮੈਨੇਜਮੈਂਟ ਵੱਲੋਂ ਬਾਹਰ ਇੱਕ ਸ਼ੌਪ ਬਣਾਈ ਗਈ ਹੈ ਡੀਅਰ ਮੌਮ ਦੇ ਨਾਂ ਦੇ ਉੱਤੇ, ਪਿਆਰੀ ਮਾਂ। ਇਸ ਨਾਮ ਹੇਠ ਇੱਥੇ ਸਾਰਾ ਕੁਛ ਛੋਟਾ ਛੋਟਾ ਸਮਾਨ ਉਸੇ ਕੰਪਨੀ ਦੇ ਨਾਮ ਹੇਠ ਬਣਾਇਆ ਤੇ ਨਾਲ ਮਠਿਆਈਆਂ ਵਗੈਰਾ, ਕਿਉਂਕਿ ਖਰਚਾ ਤਾਂ ਅਸੀਂ ਕਰਦੇ ਹੀ ਹਾਂ, ਵਿਆਹ ਢੰਗ ਹੁੰਦਾ ਹੈ, ਘਰ ਖਾਣ ਵਾਸਤੇ ਹੋਵੇ, ਪਰ ਜੋ ਹੋਵੇ ਉਹ ਸ਼ੁੱਧ ਹੋਵੇ, ਠੀਕ ਹੋਵੇ। ਜੇ ਦੇਸੀ ਘਿਓ ਦੀ ਮਠਿਆਈ ਦੀ ਗੱਲ ਹੈ ਤਾਂ ਦੇਸੀ ਘਿਓ ਵੀ ਚੰਗਾ ਹੋਵੇ, ਓਰੀਜਨਲ ਹੋਵੇ। ਸਾਡੇ ਇੱਥੇ ਡੇਅਰੀ ਹੈ ਆਪਣੀ, ਜਿਹਦੇ ਤੋਂ ਕਾਫੀ ਕੁਛ ਬਣ ਜਾਂਦਾ ਹੈ ਘਰ ਦਾ ਦੁੱਧ ਹੋਣ ਕਾਰਨ। ਸੋ ਬਹੁਤ ਸੋਹਣਾ ਇੱਥੇ ਸੈਟਅਪ ਕੀਤਾ। ਜਿਹੜੇ ਵੀ ਪਰਮੇਸ਼ਰ ਦੁਆਰ ਸਾਹਿਬ ਆਉਣ ਵਾਲੇ ਹਨ, ਉਹ ਇਹਦਾ ਲਾਭ ਲੈ ਸਕਦੇ ਆ। ਸ਼ੁੱਧਤਾ ਦੇ ਨਾਂ ਦੇ ਉੱਤੇ ਕਈ ਵਾਰੀ ਕਈ ਅੱਗ ਸਵਾਹ ਖਵਾਇਆ ਜਾਂਦਾ, ਪਰ ਜਦੋਂ ਅਸੀਂ ਸ਼ੁੱਧ ਦੀ ਗੱਲ ਹੁੰਦੀ ਹੈ ਤੇ ਸਿਹਤ ਨਾਲ ਕਾਹਦਾ ਕੰਪਰੋਮਾਈਜ਼ ਕਰਨਾ। ਮੈਂ ਸਾਡੀ ਮੈਨੇਜਮੈਂਟ ਨੂੰ ਜਾਂ ਚਲਾਉਣ ਵਾਲਿਆਂ ਨੂੰ ਕਿਹਾ ਹੈ ਵੀ ਆਪਣੀ ਜਿਹੜੀ ਤੁਹਾਡੀ ਕੁਆਲਿਟੀ ਹੈ ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਾ ਕਰਿਓ। ਸ਼ੁੱਧ ਦਾ ਮਤਲਬ ਸ਼ੁੱਧ ਹੀ ਹੋਣਾ ਚਾਹੀਦਾ, ਠੀਕ ਹੋਵੇ ਸਾਰਾ ਕੁਛ।
ਹਾਂਜੀ ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਮ ਪੀ ਸਿੰਘ ਨਾਮ ਹੈ ਜੀ ਮੇਰਾ।
ਅੱਛਾ, ਜਿਹੜੇ ਪ੍ਰੋਡਕਟ ਹੈ ਜੀ ਆਪਾਂ ਇੱਥੇ ਆਪ ਹੀ ਤਿਆਰ ਕਰਦੇ ਹਾਂ ਜੀ?
ਇਹ ਸਾਰੇ ਪ੍ਰੋਡਕਟ ਤਕਰੀਬਨ ਆਪਣੇ ਤਿਆਰ ਹੁੰਦੇ ਨੇ ਜੀ।
ਅੱਛਾ।
ਇਹ ਪਹਿਲੀ ਗੱਲ ਜਿਹੜਾ ਸਟੋਰ ਹੈ ਉਹ ਡੀਅਰ ਮੋਮ ਦੇ ਨਾਮ ਦਾ ਸਟੋਰ ਹੈ।
ਅੱਛਾ ਜੀ।
ਡੀਅਰ ਮੋਮ ਹੈ, ਭਾਈ ਸਾਹਿਬ ਉਹਨਾਂ ਨੇ ਆਪਣੀ ਮਦਰ ਨੂੰ ਡੈਡੀਕੇਟ ਕੀਤਾ ਕਿ ਉਹਨਾਂ ਦੀ ਮਦਰ ਡੈਥ ਹੋ ਗਈ।
ਇਹ ਡੀਅਰ ਮੋਮ ਜਿਹੜੇ ਪ੍ਰੋਡਕਟ ਨੇ ਸਾਰੇ ਉਹ ਬਿਲਕੁਲ ਪਿਓਰ ਨੇ ਜੀ, 100% ਪਿਓਰ ਨੇ, ਆਪ ਬਣਦੇ ਨੇ, ਆਪ ਬਣਾ ਅਸੀਂ ਪ੍ਰੋਡਕਸ਼ਨ ਇਹਦੀ ਕਰਦੇ ਹਾਂ। ਮਠਿਆਈਆਂ ਸਾਰੀ ਦੇਸੀ ਘੀ ਦੀਆਂ, ਮਤਲਬ ਜਿਹੜੀ ਸੋਫਟੀ ਆ ਉਹ ਵੀ ਸੋਇਆ ਦੀ ਹੈ ਇੱਥੇ।
ਅੱਛਾ ਜੀ।
ਤੇ ਜਿਹੜੇ ਬਿਸਕੁਟ ਨੇ, ਨਮਕੀਨ ਨੇ ਸਾਰੇ, ਇਹ ਆਪਣੇ ਆਪ ਇੱਥੇ ਤਿਆਰ ਹੁੰਦੇ ਨੇ, ਆਪ ਹੀ ਤਿਆਰ ਕਰਦੇ ਆ।
ਅੱਛਾ।
ਪਿਓਰ ਸ਼ਰਬਤ ਨੇ ਸਾਰੇ ਇੱਥੇ। ਜਿਹੜਾ ਬੰਦਾ ਸ਼ਰਬਤ ਮਾਰ ਕੇ ਗਰਮੀ ਹੋ ਗਈ, ਸ਼ਰਬਤ ਪਿਓਰ ਨੇ।
ਅੱਛਾ ਜੀ।
ਆਹ ਸਾਰਾ ਆਰਗੈਨਿਕ ਪ੍ਰੋਡਕਟ ਨੇ ਸਾਰੇ। ਆਰਗੈਨਿਕ ਮਤਲਬ ਵੀ ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ ਉਹ ਸਾਰੇ ਪ੍ਰੋਡਕਟ ਨੇ ਸਾਰੇ, ਚਾਹੇ ਉਹ ਮਠਿਆਈਆਂ ਨੇ, ਚਾਹੇ ਉਹ ਨਮਕੀਨ ਨੇ, ਚਾਹੇ ਉਹ ਆਹ ਪ੍ਰੋਡਕਟ ਨੇ। ਆਹ ਆਟਾ ਮਿਲਕ ਦਾ, ਉਹ ਸਰੋਂ ਦਾ ਤੇਲ ਜਿਹੜਾ ਸਾਡਾ ਆਪਣਾ ਓਰੀਜਨਲ ਸਰੋਂ ਦਾ ਤੇਲ ਕੱਢਿਆ ਹੋਇਆ, ਸਰੋਂ ਦਾ ਪਿਓਰ ਆਪਣਾ।
ਅੱਛਾ ਜੀ।
ਇਹ ਸਾਰੇ ਪ੍ਰੋਡਕਟ, ਡਰਾਈ ਫਰੂਟ ਹੋ ਗਿਆ, ਨਾਰੀਅਲ ਤੇਲ ਹੋ ਗਿਆ, ਇਹ ਸਾਰੇ ਪ੍ਰੋਡਕਟ ਆਪਣੇ ਇੱਥੇ ਬਣਾਏ ਹੋਏ ਨੇ। ਇਹ ਪਹਿਲਾ ਸਟੋਰ ਆ ਜਿੱਥੇ ਤਕਰੀਬਨ 100% ਜਿਹੜੀ ਆ ਉਹ ਸ਼ੋਰਟੀ ਆ ਵੀ ਆਪਣੀ ਪਿਓਰ ਜ਼ਿਆਦਾ ਤੇ ਸਾਰੇ ਪ੍ਰੋਡਕਟ ਸ਼ੋਰ ਮਿਲਦੇ ਨੇ, ਪਿਓਰ ਨੇ ਸਾਰੇ।
ਅੱਛਾ, ਜਿਹੜੀਆਂ ਦੁੱਧ ਦੀਆਂ ਮਠਿਆਈਆਂ ਆਪਾਂ ਜੀ ਬਣਾਉਣੇ ਆ ਜੀ, ਇਹ ਦੁੱਧ ਆਪਾਂ ਕਿੱਥੋਂ ਲਿਆਉਣੇ ਆ ਜੀ?
ਹਾਂਜੀ, ਦੁੱਧ ਸਾਡਾ ਆਪਣਾ ਡੈਰੀ ਫਾਰਮ ਹੈ ਜੀ ਇੱਥੇ।
ਅੱਛਾ ਜੀ।
ਅੰਦਰ ਡੈਰੀ ਫਾਰਮ ਹੈ ਪਰਮੇਸ਼ਰ ਦੁਆਰ ਸਾਹਿਬ ਦੇ ਅੰਦਰ, ਉਹਦੇ ਡੈਰੀ ਫਾਰਮ ਹੈ।
ਅੱਛਾ।
ਡੈਰੀ ਫਾਰਮ ਦੇ ਵਿੱਚ ਚਲੋ ਦੁੱਧ ਆਪਣਾ ਹੋ ਗਿਆ, ਦੁੱਧ ਆਪਣਾ ਹੋ ਗਿਆ ਤੇ ਘਿਓ ਵੀ ਆਪਣਾ ਹੋ ਗਿਆ, ਘਿਓ ਆਪਣਾ ਹੋਇਆ ਤੇ ਖੋਆ ਵੀ ਆਪਣੇ ਹੋ ਗਿਆ, ਹਨਾ।
ਅੱਛਾ ਜੀ।
ਤੇ ਉਹ ਤੇ ਉਸ ਕਰਕੇ ਫਿਰ ਸਾਨੂੰ ਆਹ ਸਾਰੀਆਂ ਮਠਿਆਈਆਂ ਅਸੀਂ ਆਪ ਬਣਾ ਲੈਂਦੇ ਆਪਣੇ ਸਾਡੇ ਲਵਾਈ ਨੇ।
ਹਾਂਜੀ ਹਾਂਜੀ। ਅੱਛਾ, ਅਤੇ ਆਪਣਾ ਰੇਟ ਜੀ ਬਾਜ਼ਾਰ ਨਾਲੋਂ ਕੋਈ?
ਬਹੁਤ ਰੀਜ਼ਨੇਬਲ ਰੇਟ ਨੇ ਜੀ, ਬਹੁਤ ਸਾਨੂੰ ਅਸੀਂ ਰੇਟ ਤੇ ਚਲੋ ਜਿਹੜੇ ਰੱਖੇ ਰੱਖਣ, ਸਾਨੂੰ ਲੋਕ ਆ ਕੇ ਦੱਸਦੇ ਨੇ ਕਿ ਤੁਹਾਡੇ ਰੇਟ ਬੜੇ ਵਧੀਆ ਨੇ ਜੀ, ਤੁਹਾਡੇ ਮਤਲਬ ਸਵਾਦ ਵੀ ਵਧੀਆ।
ਅੱਛਾ। ਅੱਛਾ।
ਜਿਹੜਾ ਕਨਸੈਪਟ ਹੈ ਇੱਥੇ ਡੀਅਰ ਮੋਮ ਦਾ, ਜਿਹੜਾ ਸਟੋਰ ਖੋਲ੍ਹਣ ਦਾ ਜਿਹੜਾ ਮੇਨ ਕਨਸੈਪਟ ਹੈ, ਉਹ ਇਹ ਕਨਸੈਪਟ ਹੈ ਵੀ ਸਿਹਤ ਅਤੇ ਸਵਾਦ।
ਅੱਛਾ ਜੀ।
ਉਹ ਮੰਨ ਲਓ ਆਪਣੀ ਸਿਹਤ ਵਧੀਆ ਹੋਊਗੀ ਤੇ ਆਪਾਂ ਨੂੰ ਸਵਾਦ ਵਧੀਆ ਲੱਗੂਗਾ, ਆਪਾਂ ਨੂੰ ਟੇਸਟ ਵਧੀਆ ਆਊਗਾ।
ਹਾਂਜੀ।
ਤੇ ਜੇ ਆਪਣੀ ਸਿਹਤ ਚੰਗੀ ਨਹੀਂ, ਸਿਹਤ ਚੰਗੀ ਵਾਸਤੇ ਆਪਾਂ ਚੰਗਾ ਖਾਈਏ, ਤੇ ਚੰਗਾ ਖਾਈਏ ਤੇ ਚੰਗੀ ਸਿਹਤ ਰਹੂਗੀ।
ਹਾਂਜੀ। ਹਾਂਜੀ। ਹਾਂਜੀ।
ਆਹ ਮੇਨ ਕਨਸੈਪਟ ਸਾਡਾ ਇਹ ਹੈ।
ਹਾਂਜੀ, ਜੇ ਸ਼ੁੱਧ ਪਦਾਰਥ ਮਿਲਣਗੇ ਤਾਂ ਆਪਣੀ ਸਿਹਤ ਆਟੋਮੈਟਿਕ ਹੀ ਵਧੀਆ ਰਹੂਗਾ।
ਜਾਂ ਹਾਂਜੀ, ਜੇ ਆਪਾਂ ਨੂੰ ਸ਼ੁੱਧ ਪਦਾਰਥ ਮਿਲਣਗੇ ਤੇ ਸ਼ੁੱਧ ਆਪਾਂ ਉੱਦਾਂ ਵੀ ਸ਼ੁੱਧ ਰਹਾਂਗੇ, ਦਿਮਾਗੋਂ ਵੀ ਤੇ ਸਰੀਰ ਪੱਖੋਂ ਵੀ, ਹਨਾ ਜੀ।
ਹਾਂਜੀ। ਹਾਂਜੀ।
ਜੀ,
ਇਹ ਤਾਂ ਬਾਬਾ ਜੀ ਦਾ ਨਾਲ ਧਾਰਮਿਕ ਉਪਦੇਸ਼ ਦੇ ਨਾਲ ਨਾਲ ਜੀ ਖਾਣ ਪੀਣ 'ਤੇ ਵੀ ਬਹੁਤ ਵਧੀਆ ਉਪਦੇਸ਼ ਹੈ ਜੀ।
ਉਹ ਜਿਹੜੀ ਧਾਰਮਿਕ ਦੀ ਗੱਲ ਕਰ ਰਹੇ ਨੇ, ਉਹ ਸ਼ੁਰੂ ਤੋਂ ਜਦੋਂ ਹੁਣ ਧਾਰਮਿਕ ਦੀ ਗੱਲ ਤੇ ਚਲੋ ਉਹਨਾਂ ਨੇ ਕਰ ਹੀ ਰਹੇ ਨੇ, ਉਹ ਜਿਹੜੀ ਸਭ ਤੋਂ ਵੱਡੀ ਗੱਲ ਆਪਣੇ ਮਨ ਦੀ, ਸਾਡੀ ਸਿਹਤ ਦੀ, ਬਾਰ-ਬਾਰ ਉਹ ਇਹ ਕਹਿ ਰਹੇ ਨੇ ਕਿ ਆਪਣੀ ਸਿਹਤ ਦਾ ਖਿਆਲ ਰੱਖੋ। ਮੰਨ ਲਓ ਆਪਾਂ ਸਵੇਰੇ ਉੱਠਣਾ, ਆਪਾਂ ਜਲਦੀ ਉੱਠ ਜਾਈਏ, ਆਪਾਂ ਸੈਰ ਕਰੀਏ, ਹਨਾ, ਵੀ ਆਪਾਂ ਡਿਪਰੈਸ਼ਨ 'ਚ ਨਾ ਜਾਈਏ।
ਹਾਂਜੀ। ਹਾਂਜੀ।
ਉਹ ਜਿਹੜੀ ਗੱਲਾਂ ਕਰ ਰਹੇ ਨੇ, ਉਹ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਚਲੋ ਸਿਹਤ ਜਿਹੜੀ, ਜੇ ਸਿਹਤ ਠੀਕ ਰਹਿੰਦੀ ਆਪਾਂ ਚੰਗਾ ਖਾਈਏ, ਸ਼ੁੱਧ ਖਾਈਏ, ਸਾਫ਼ ਸੁਥਰਾ ਖਾਈਏ।
ਹਾਂਜੀ।
ਉਸ ਕਰਕੇ ਫਿਰ ਇਹਨਾਂ ਨੇ ਇਹ ਉਪਰਾਲਾ ਭਾਈ ਸਾਹਿਬ ਉਹਨਾਂ ਨੇ ਕੀਤਾ ਜੀ।
ਹਾਂਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਦਰਸ਼ਕ ਵੀਰੋ, ਬਾਬਾ ਜੀ ਦਾ ਇਹ ਉਪਰਾਲਾ ਅਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।